51 ਲੋੜਵੰਦ ਧੀਆਂ ਦੇ ਵਿਆਹ ਦੇ ਸੰਬੰਧੀ ਅੱਜ ਕਾਨਫਰੰਸ ਕੁਰਾਲੀ, ਦੀਪੂ ਕੁਰਾਲੀ ਵੱਲੋਂ ਕੀਤੀ ਜਾ ਰਹੀ ਹੈ।
ਦੀਪਕ ਜੀ, ਕੀ ਕਹੋਗੇ, ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ ਤੁਹਾਡੇ ਵੱਲੋਂ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਜੀ?
ਸਭ ਤੋਂ ਪਹਿਲਾਂ ਹੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ, ਜਿਨ੍ਹਾਂ ਨੇ ਅੱਜ ਆਪਣੇ ਬਹੁਤ ਹੀ ਕੀਮਤੀ ਸਮੇਂ ਚੋਂ ਕੱਢ ਕੇ ਸਾਡੇ ਲਈ ਟਾਈਮ ਬਖਸ਼ਿਆ ਹੈ। ਤਾਂ ਮੈਂ ਸਾਰਿਆਂ ਦਾ, ਸਾਡੇ ਵਰਮਾ ਜੀ, ਇਹਨਾਂ ਨੇ ਬਹੁਤ ਸਾਡੀ ਸਪੋਰਟ ਕੀਤੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਉਰੇ ਨਵਾਜਿਆ ਹੈ। ਤਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ, ਜਿਵੇਂ ਕਿ ਤੁਹਾਨੂੰ ਪਤਾ ਆਉਣ ਵਾਲੀ 22 ਸਤੰਬਰ ਨੂੰ, ਜੋ ਕਿ ਆਪਣੇ ਅੱਜ ਤੋਂ ਦੇਖ ਲਓ 15, 18, 20 ਦਿਨ ਰਹਿ ਚੁੱਕੇ ਹੈ, ਤਾਂ 51 ਸਾਡੇ ਜੋ ਲੋੜਵੰਦ ਪਰਿਵਾਰ ਹੈ, ਸਾਡੀ ਭੈਣਾਂ ਹੈ, ਉਹਨਾਂ ਦੇ ਜੋ ਵਿਆਹ ਹੈ, ਆਨੰਦ ਕਾਰਜ ਹੈ, ਉਸ ਦਿਨ ਹੋਣੇ ਹੈ। ਸਭ ਨੇ ਸਾਰੇ ਪੰਜਾਬ ਦੇ ਲੈਵਲ ਦੇ ਜੋੜੇ ਸਾਡੇ ਨਾਲ ਕੰਟੈਕਟ 'ਚ ਆਏ ਹੈ, ਸਾਰਾ ਪੰਜਾਬ ਦੇ ਸਹਿਯੋਗ ਨਾਲ ਇਹ ਵਿਆਹ ਹੋ ਰਿਹਾ ਜੀ।
ਸੋ ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਜੀ?
ਤਿਆਰੀਆਂ ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਹਰੇਕ ਸਾਡੀ ਭੈਣ ਦਾ, ਹਰੇਕ ਕੁੜੀ ਦਾ, ਹਰੇਕ ਪਰਿਵਾਰ ਦਾ ਇੱਕ ਸੁਪਨਾ ਹੁੰਦਾ ਹੈ ਕਿ ਸਾਡਾ ਵਿਆਹ ਵੀ ਗੱਜ ਵੱਜ ਕੇ ਵਧੀਆ ਤਰੀਕੇ ਨਾਲ ਹੋਵੇ। ਕੁਝ ਸਮਾਂ ਇੱਦਾਂ ਦਾ ਹੋ ਜਾਂਦਾ ਹੈ ਕਿ ਚਲੋ ਇਹ ਚੀਜ਼ਾਂ ਉਤਾਰ ਚੜ੍ਹਾਅ ਕਾਰਨ ਨਹੀਂ ਹੋ ਪਾਉਂਦੀਆਂ। ਤਾਂ ਇਸ ਵਾਰ ਤਾਂ ਅਸੀਂ ਸਾਰੇ ਭਰਾਵਾਂ ਨੇ, ਪੂਰੇ ਆਪਣੇ ਜਿੰਨੇ ਬੈਠੇ ਵਰਮਾ ਜੀ ਬੈਠੇ, ਸਾਡੇ ਭਰਾ ਖੜ੍ਹੇ, ਪੂਰੇ ਪੰਜਾਬ ਦੇ ਸਾਡੇ ਯੂਥ ਹੈ, ਉਹਨਾਂ ਵੱਲੋਂ ਅਸੀਂ ਸਭ ਨੇ ਸਲਾਹ ਕੀਤੀ। ਪਹਿਲਾਂ ਅਸੀਂ ਸੋਚਿਆ ਟੂਰਨਾਮੈਂਟ ਕਰਾਈਏ, ਟੂਰਨਾਮੈਂਟ ਸਾਡੇ ਸਾਰੇ ਭਰਾ ਚਲੋ ਰਲ ਮਿਲ ਕੇ ਕਰਾਉਂਦੇ ਹੈ। ਫਿਰ ਅਸੀਂ ਇੱਕ ਸੋਚ ਸੋਚੀ ਕਿ ਅਸੀਂ ਲੋੜਵੰਦ ਪਰਿਵਾਰਾਂ ਦੇ ਆ ਜੋ ਵਿਆਹ ਹੈ, ਜਿੱਥੇ ਸਾਡੀ ਲੋੜ, ਦੇਖੋ ਜੀ, ਜ਼ਿੰਦਗੀ 'ਚ ਕੁਛ ਆਏ ਹੈ ਤਾਂ ਕੁਛ ਕਰਕੇ ਜਾਣਾ ਹੈ ਜੀ। ਆਪਣੇ ਲਈ ਤਾਂ ਆਪਾਂ ਸਭ ਕੁਛ ਸੋਚਦੇ ਹਾਂ, ਸਵਾਦ ਤਾਂ ਹੈ ਆਪਾਂ ਕਿਸੇ ਦੂਏ ਦੀ ਭਲਾ ਕਰੀਏ ਜੀ। ਬਸ ਇਹੀ ਦੁਆਵਾਂ ਸਭ ਦੀਆਂ ਲੈ ਕੇ ਆਪਾਂ ਚੱਲੇ ਹੋਏ ਹਾਂ।
ਕਈ ਤਰ੍ਹਾਂ ਦੇ ਸ਼ਗਨ ਵੀ ਹੁੰਦੇ ਆ ਜੀ, ਚਾਅ ਹੁੰਦੇ ਆ ਬੱਚਿਆਂ ਦੇ ਮਨ ਦੇ ਵਿੱਚ ਵੀ, ਪਰਿਵਾਰਾਂ ਦੇ ਮਨ ਦੇ ਵਿੱਚ ਜੀ। ਸੋ ਉਸ ਦੇ ਸੰਬੰਧ ਦੇ ਵਿੱਚ ਕਿਹੋ ਜਿਹੀਆਂ ਤਿਆਰੀਆਂ ਹੋਣਗੀਆਂ ਜੀ?
ਦੇਖੋ ਜੀ, ਪੂਰਾ ਰੀਤੀ ਰਿਵਾਜ ਨਾਲ ਵਿਆਹ ਹੋ ਰਿਹਾ ਹੈ, ਜਿਵੇਂ ਆਪਾਂ ਆਪਣਾ ਪਰਸਨਲ ਆਪਾਂ ਸਾਰੇ ਵਿਆਹ ਕਰਦੇ ਉੱਦਾਂ ਹੋ ਰਹੀ। ਕਲਾਕਾਰ, ਅਲੱਗ-ਅਲੱਗ ਤਰ੍ਹਾਂ ਦੇ ਕਲਾਕਾਰ ਆ ਰਹੇ ਜੀ। ਪੂਰਾ ਰੋਟੀ ਪਾਣੀ ਦਾ ਸਿਸਟਮ ਪੂਰਾ, ਮਤਲਬ ਕਿ ਜਿਵੇਂ ਕਿ ਆਪਣੀ ਇੱਕ ਪਾਰਟੀ ਆਰਗੇਨਾਈਜ਼ਰ ਹੁੰਦੀ ਹੈ, ਪੂਰਾ ਉਸੇ ਹਿਸਾਬ ਨਾਲ ਸਾਰਾ ਹੋ ਰਿਹਾ ਹੈ ਜੀ। ਸਾਰਾ ਲੋੜਵੰਦ ਸਮਾਨ ਜੋ ਬੈੱਡ ਤੇ ਲੈ ਕੇ ਹਰੇਕ ਚੀਜ਼ ਆਪਾਂ ਦੇ ਰਹੇ ਹਾਂ ਜੀ। ਉਸ ਤੋਂ ਇਲਾਵਾ ਜੋ ਉਹਨਾਂ ਦੀ ਸੂਟ, ਜਿਵੇਂ ਕਿ ਆਪਣੇ ਮੇਕਅਪ ਕਿੱਟ ਤੇ ਲੈ ਕੇ, ਸੂਟਾਂ ਤੇ ਲੈ ਕੇ, ਜੋ ਪਰਸਨਲ ਚੀਜ਼ਾਂ ਵੀ ਹੁੰਦੀ, ਸਾਰਾ ਆਪਾਂ ਸਭ ਉਹਨਾਂ ਦਾ ਸਾਥ ਦੇ ਰਹੇ ਹਾਂ ਜੀ।
ਕਿੰਨੇ ਕੁ ਜੋੜੇ ਹੁਣ ਤੱਕ ਜਿਹੜੇ ਤੁਹਾਡੇ ਕੋਲ ਆਪਣੀ ਐਂਟਰੀ ਕਰਵਾ ਚੁੱਕੇ ਆ ਜੀ?
ਇਸ ਵਾਰ ਦੇਖ ਲਈ, ਪਰਮਾਤਮਾ ਦੀ ਇੰਨੀ ਕਿਰਪਾ ਹੈ, ਪੂਰੇ ਪੰਜਾਬ ਦਾ ਸਹਿਯੋਗ ਹੈ, ਪੂਰੇ ਪੰਜਾਬ ਚੋਂ ਮੇਰੇ ਕੋਲ 57 ਜੋੜੇ ਆ ਚੁੱਕੇ ਤੇ ਜੀ, ਜੋ ਕਿ ਕੁਝ ਹੜ੍ਹ ਆ ਚੁੱਕੇ ਆ, ਤੁਹਾਨੂੰ ਪਤਾ ਕੋਈ ਏਦਾਂ ਦੀ ਸਮੱਸਿਆ ਹੋ ਗਈ, ਕੁਝ ਜੋੜੇ ਕੈਂਸਲ ਹੋ ਚੁੱਕੇ ਹੈ। ਤਾਂ ਹੁਣ ਐਵੇਂ ਹੀ ਮਤਲਬ ਕਿ ਹੁਣ ਕਮ ਸੇ ਕਮ ਸਾਡੇ 46 ਜੋੜੇ ਰਹਿ ਚੁੱਕੇ ਆ, 10-12 ਜੋੜੇ ਸਾਡੇ ਕੈਂਸਲ ਹੋ ਗਏ, ਪਰ ਹੁਣ ਡੇਲੀ ਸਾਨੂੰ ਫੋਨ ਫੇਰ ਰਿਪੀਟ ਹੋ ਰਹੇ ਜੀ, ਜਿੰਨੇ ਵੀ ਹੋ ਸਕੇ। ਮਤਲਬ ਕਿ ਕਹਿਣ ਦਾ ਮਤਲਬ ਇਹ ਹੈ, ਸਾਰਿਆਂ ਦੇ ਸਹਿਯੋਗ ਨਾਲ 51 ਪਲੱਸ ਹੀ ਕਰਾਂਗੇ ਜੀ, ਅਗਰ 60 ਵੀ ਹੋ ਸਕਦੇ, ਸਾਡਾ ਪੂਰਾ ਸਾਡਾ ਅਰੇਂਜਮੈਂਟ ਹੈ ਜੀ।
ਜੀ, ਵੀ ਤੁਹਾਡੀ ਲਾਸਟ ਡੇਟ ਕਿਹੜੀ ਹੈ? ਮਤਲਬ ਮਾੜਾ ਦੱਸੋਗੇ ਵੀ ਕਦ ਤੱਕ ਤੁਸੀਂ ਮਤਲਬ ਬੰਦਾ ਰਜਿਸਟ੍ਰੇਸ਼ਨ ਕਰਾ ਸਕਦਾ?
ਸਾਡੀ ਲਾਸਟ ਡੇਟ ਹੈ ਜੀ 10 ਤਰੀਕ। ਆਪਾਂ 10 ਤਰੀਕ ਤੱਕ ਜਿੰਨੇ ਵੀ ਆਪਣੇ ਪਰਿਵਾਰ ਸਾਡੇ ਰਜਿਸਟਰ ਹੋ ਜੂਗੇ ਤਾਂ ਆਪਾਂ ਉਹਨਾਂ ਦੀ ਅੱਗੇ ਕਾਰਵਾਈ ਕਰਾਂਗੇ।
ਤੇ ਉਹਦੀ ਟਰਮ ਐਂਡ ਕੰਡੀਸ਼ਨ ਕੀ ਹੈ ਤੁਹਾਡੀ ਜਿਹੜੇ ਵਿਆਹ ਦੀ?
ਸਾਡੀ ਟਰਮ ਕੰਡੀਸ਼ਨ ਇਹ ਹੈ ਜੀ, ਦੇਖੋ ਕੋਈ ਵੀ ਸਾਨੂੰ ਫੋਨ ਕਰਦਾ ਏ, ਠੀਕ ਆ, ਅਸੀਂ ਉਹਨੂੰ ਇੱਕ ਫਾਰਮ ਫਿਲ ਕਰਾਉਣ ਨੂੰ ਕਹਿੰਦੇ ਕਿ ਅਸੀਂ ਉਹਨਾਂ ਨੂੰ WhatsApp 'ਤੇ ਫਾਰਮ ਫਿਲ ਕਰਨ ਨੂੰ ਕਹਿੰਦੇ, ਜਿਸ ਦੇ ਵਿੱਚ ਲੜਕੀ ਲੜਕੇ ਦੇ ID proof, ਉਹਨਾਂ ਦੀ ਫੋਟੋਜ਼, ਉਹਦੀ ਮੰਮੀ ਪਾਪਾ ਦੀ ਫੋਟੋ, ਉਹਨਾਂ ਦੇ ਸਰਪੰਚ, ਮੌਜੂਦਾ ਕੋਈ ਸਰਪੰਚ ਹੈ, ਕੋਈ MC ਆ, ਉਹਨਾਂ ਦੇ ਮੌਜੂਦਗੀ 'ਚ ਵਿਆਹ ਹੋ ਰਹੇ ਆ, ਉਹਨਾਂ ਦੀ ਸਟੈਂਪ ਲੱਗ ਰਹੀ ਹੈ ਜੀ, ਉਹਨਾਂ ਦੇ ਪੂਰੇ ਮਤਲਬ ਕਿ ਗਰੰਟੀ ਉਹਨਾਂ ਦੀ ਪਾਈ ਹੋਈ ਹੈ, ਤਾਂ ਉਸ ਅਕੋਰਡਿੰਗ ਆਪਾਂ ਵਿਆਹ ਕਰ ਰਹੇ ਜੀ।
ਤੁਹਾਡੀ ਸੰਸਥਾ ਮਤਲਬ ਤੁਹਾਨੂੰ ਕਿੱਦਾਂ ਮੋਟੀਵੇਟ ਹੈ ਵੀ ਆਪਾਂ ਇਹ ਗਰੀਬ ਕੁੜੀ ਦੇ ਵਿਆਹ ਕਰੀਏ?
ਇਹ ਦੇਖੋ ਜੀ, ਇਹਦਾ ਵਿਚਾਰ ਹੈ ਜੀ, ਪ੍ਰਮਾਤਮਾ ਵੱਲੋਂ ਸਾਡੇ ਮਨ 'ਚ ਵਿਚਾਰ ਆਇਆ ਜੀ ਕਿ ਵੀ ਇਹ ਕਰੀਏ, ਕਿਉਂਕਿ ਅਸੀਂ ਜੇ ਜ਼ਿੰਦਗੀ 'ਚ ਆਏ ਆ, ਇੱਕ ਬੂਟਾ ਐਸਾ ਲਾ ਕੇ ਜਾਣਾ ਕਿ ਦੁਨੀਆ ਯਾਦ ਰੱਖੇ ਲਈ ਕਿ ਸਾਰੇ ਕਿ ਸਾਡਾ, ਚਲੋ ਮੈਂ ਪਹਿਲੇ ਵੀ ਗੱਲ ਰਿਪੀਟ ਕੀਤੀ, ਆਪਣੇ ਲਈ ਸਾਰੇ ਸੋਚ ਰਹੇ, ਸਵਾਦ ਤਾਂ ਹੈ ਜੇ ਆਪਾਂ ਦੂਸਰੇ ਲਈ ਸੋਚ ਕੇ ਚੱਲੀਏ। ਬੜਾ ਉਪਰਾਲਾ ਹੈ ਜੀ। ਦੇਖੋ ਮੇਰੇ ਇਕੱਲੇ ਦੇ, ਮੈਂ ਕੋਈ ਪੋਲੀਟੀਕਲ ਫੈਮਿਲੀ ਚੋਂ ਨਹੀਂ ਹੈ, ਮੈਂ ਕੋਈ ਹਾਈ ਫਾਈ ਚੋਂ ਨਹੀਂ, ਮੈਂ ਮਿਡਲ ਫੈਮਿਲੀ ਚੋਂ, ਜਿਵੇਂ ਸਾਰੇ ਆਪਾਂ ਭਰਾ ਖੜੇ ਇਹਨਾਂ ਵਿੱਚੋਂ ਉੱਠੇ ਆ ਜੀ। ਦੇਖੋ ਜੀ, ਬਸ ਅੱਗੇ ਪਰਮਾਤਮਾ ਜਿਹੜੇ ਰਾਹ ਤੇ ਤੋਰਨਾ, ਆਪਾਂ ਬਸ ਪੂਰਾ ਸਟਰਗਲ ਨਾਲ ਚੱਲ ਰਹੇ ਜੀ। ਬਾਕੀ ਤੁਹਾਡੇ ਸਾਰੇ ਵੀਰਾਂ ਦਾ ਸਹਿਯੋਗ ਹੈ, ਸਾਡੇ ਵਰਮਾ ਜੀ ਦਾ ਸਹਿਯੋਗ ਹੈ, ਸਾਰੇ ਭਰਾਵਾਂ ਦਾ ਸਹਿਯੋਗ ਹੈ, ਪੂਰੇ ਪੰਜਾਬ ਲੈਵਲ ਦੇ ਬੰਦੇ ਦਾ ਸਹਿਯੋਗ ਹੈ ਜੀ।
ਪੈਲਸ ਵੀ ਇੱਕ ਕੋਈ ਕਹਿੰਦੇ ਬੁੱਕ ਕਰਿਆ ਜੀ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਦੇਖੋ ਜੀ, ਇੱਕ ਗੱਲ ਹੋਰ ਹੈ, ਰੰਗੀ ਪੈਲੇਸ ਹੈ ਜੋ ਕੁਰਾਲੀ ਮੋਰਿੰਡਾ ਰੋਡ ਤੇ ਹੈ ਜੀ। ਕਮ ਸੇ ਕਮ 4-5 ਹਜ਼ਾਰ ਬੰਦੇ ਦੀ ਗੈਦਰਿੰਗ ਹੈ ਜੀ। ਦੇਖੋ ਆਪਾਂ ਹਰੇਕ ਜੋੜੇ ਨੂੰ ਕਿਹਾ ਕਿ 50 ਬੰਦੇ, 25 ਲੜਕਿਆਂ ਦੇ, 25 ਲੜਕੀਆਂ ਦੇ, ਕਿ ਤੁਹਾਡਾ ਕੋਈ ਰਿਸ਼ਤਾ ਨਾਰਾਜ਼ ਨਾ ਰਹਿ ਜਾਵੇ, ਕੋਈ ਦੇ ਮਨ 'ਚ ਗਿਲਾ ਸ਼ਿਕਵਾ ਨਾ ਰਹਿ ਜਾਵੇ। ਵਧੀਆ ਤਰੀਕੇ ਨਾਲ ਪੂਰਾ ਪੈਲੇਸ ਕਰਿਆ, ਪੂਰੇ ਸਿੰਗਰ ਲੱਗ ਰਹੇ, ਪੂਰਾ ਅਰੇਂਜਮੈਂਟ ਜਿਵੇਂ ਵੀ ਹੁੰਦਾ ਹੈ, ਪੂਰੇ ਸਿਸਟਮ ਨਾਲ ਆਪਾਂ ਕਰ ਰਹੇ ਹਾਂ।
ਕਿੰਨੇ ਵਜੇ ਪਹੁੰਚਣ ਦੀ?
ਖਾਣ ਪੀਣ ਦਾ, ਕਿਉਂਕਿ ਬਰਾਤੀਆਂ ਨੇ ਵੀ ਆਉਣਾ ਹੈ ਜੀ, ਉਹਨਾਂ ਦੇ ਸਵਾਗਤ ਦੇ ਲਈ ਜਾਂ ਫਿਰ ਜਿਹੜੇ ਦੁਪਹਿਰ ਦਾ ਖਾਣਾ ਵਗੈਰਾ ਸਾਰਾ ਜਿਹੜਾ ਵਧੀਆ ਉਹ ਹੋਵੇ ਜੀ।
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਬ੍ਰੇਕਫਾਸਟ ਦਾ ਇੰਤਜ਼ਾਮ ਕੀਤਾ ਜਿਵੇਂ ਆਪਣਾ ਹੁੰਦਾ ਜੀ। ਉਸ ਤੋਂ ਬਾਅਦ ਆਪਾਂ ਦੁਪਹਿਰ ਦਾ ਲੰਚ ਹੈ ਜਿਹਦਾ ਇੰਤਜ਼ਾਮ ਪੂਰਾ ਹੋਇਆ ਜੀ। ਪੂਰੇ ਬੈਂਡ ਜਿਵੇਂ ਆਪਣੇ ਚਲੋ ਆਨੰਦ ਕਾਰਜ ਹੋਣ ਤੋਂ ਬਾਅਦ ਪੂਰਾ ਗੱਜ ਬਾਜੇ ਨਾਲ ਆਪਾਂ ਨੂੰ ਐਂਟਰੀ ਕਰਾਵਾਂਗੇ। ਪੂਰਾ ਉਹਨਾਂ ਦਾ ਜੋ ਦਿਲ ਹੈ ਪੂਰਾ ਮਤਲਬ ਕਿ ਸਪਨਾ ਪੂਰਾ ਕਰਾਂਗੇ।
ਕਿੰਨੇ ਵਜੇ ਪਹੁੰਚਣ ਨੂੰ ਬਰਾਤਾਂ ਨੂੰ ਕਿਹਾ ਗਿਆ?
ਅਸੀਂ 10 ਵਜੇ ਉਹਨਾਂ ਨੂੰ ਟਾਈਮਿੰਗ ਦਿੱਤੀ, ਸਵੇਰ ਨੂੰ ਮਾਰਨਿੰਗ 10 ਵਜੇ ਤੇ ਅਸੀਂ ਆਨੰਦ ਕਾਰਜ ਆਪਾਂ ਸ਼ੁਰੂ ਕਰ ਲੈਣੇ ਹੈ ਜੀ।
ਦੀਪੂ ਜੀ, ਜੇ ਹੁਣ ਵੀ ਕਿਸੇ ਜੋੜਿਆਂ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਕਿਵੇਂ ਕਰ ਸਕਦੇ ਆ ਜੀ ਉਹ?
ਦੇਖੋ ਜੀ, ਸਭ ਤੋਂ ਪਹਿਲਾਂ ਹੈ ਜਿਵੇਂ ਤੁਹਾਡੇ ਵਰਗੇ ਭਰਾ ਖੜੇ ਆ, ਇਹਨਾਂ ਥਰੂ ਆਪਾਂ ਕਰ ਰਹੇ। ਬਾਕੀ ਸਾਡੀ ਐਡਵਰਟਾਈਜ਼ਮੈਂਟ ਜੋ ਕਿ ਬੋਰਡ ਲੱਗ ਚੁੱਕੇ ਹੈ, ਅਗਰ ਕਿਸੇ ਨੂੰ ਨਹੀਂ ਪਤਾ ਲੱਗਦਾ ਅਸੀਂ ਤੁਹਾਡੇ ਰਾਹੀਂ ਇੱਕ ਆਪਣਾ ਨੰਬਰ ਜਾਰੀ ਕਰਾਂਗੇ ਕਿ ਤਾਂ ਕਿ ਉਹਨਾਂ ਕੋਲ ਨੰਬਰ ਸਾਡਾ ਪਹੁੰਚ ਸਕੇ।
ਤੁਸੀਂ ਬੋਲ ਵੀ ਦਿਓ ਇੱਕ ਵਾਰ ਨੰਬਰ ਜੀ।
ਸਾਡਾ ਨੰਬਰ ਹੈ 8556993571, 855 699 3571।
ਜੀ।
ਦੀਪੂ ਜੀ, ਕਿਸੇ ਨੇ ਜੇ ਸਹਿਯੋਗ ਕਰਨਾ ਹੋਵੇ ਇਹਨਾਂ ਵਿਆਹਾਂ 'ਚ ਕਿਵੇਂ?
ਹਾਂਜੀ, ਸਹਿਯੋਗ ਇੱਦਾਂ ਹੈ ਜੀ, ਮੈਨੂੰ ਫੋਨ ਵੀ ਆਏ ਜੀ ਕਈ ਤਰ੍ਹਾਂ ਦੇ। ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਏ, ਅੱਜ ਸਾਨੂੰ ਮਾਰਨਿੰਗ ਪਤਾ ਲੱਗਿਆ ਏ ਕਿ ਕੁਛ ਲੋਕ ਸਾਡੇ ਨਾਮ ਲੈ ਕੇ ਪੈਸੇ ਇਕੱਠੇ ਕਰ ਰਹੇ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਅਸੀਂ ਕੋਈ ਕਿਸੇ ਦੀ ਉਗਰਾਹੀ ਨਹੀਂ ਕਰ ਰਹੇ, ਕੋਈ ਪੈਸਾ ਮਤਲਬ ਕਿ ਜਗ੍ਹਾ ਜਗ੍ਹਾ ਕੇ ਇਕੱਠਾ ਨਹੀਂ ਕਰ ਰਹੇ, ਠੀਕ ਹੈ ਜੀ। ਇਹ ਸਾਡੇ ਕੁਛ ਕੁ ਸਾਡੇ ਵੀਰ ਬੈਠੇ ਆ, ਵਧੀਆ ਬੰਦੇ ਸਾਡੇ ਨਾਲ ਜੁੜੇ ਹੋਏ ਜਿਹੜੇ ਸਾਡਾ ਸਹਿਯੋਗ ਦੇ ਰਹੇ। ਬਾਕੀ ਪੰਜਾਬ ਤੋਂ ਮੈਨੂੰ ਖੁਦ ਕਾਲ ਆ ਰਹੇ ਹੈ ਹਰੇਕ ਪਾਸੇ ਦੇ ਕਿ ਬਾਈ ਸਾਡਾ ਸਹਿਯੋਗ ਤੁਹਾਡੇ ਨਾਲ ਆ, ਦੱਸੋ ਕਿਆ ਸੇਵਾ ਹੈ। ਕੋਈ ਸਾਨੂੰ ਬਿਸਤਰੇ ਦੇ ਰਿਹਾ, ਕੋਈ ਸਾਨੂੰ ਸੂਟ ਦੇ ਰਿਹਾ, ਮਤਲਬ ਕਿ ਇੱਦਾਂ ਅਲੱਗ ਅਲੱਗ, ਕੋਈ ਸਾਨੂੰ ਦਹੇਜ ਸੋਰੀ ਆਹ ਲੋੜਵੰਦ ਪਰਿਵਾਰ ਜੋ ਸਮਾਨ ਲਈ ਪੈਸੇ ਦੇ ਰਿਹਾ, ਕੋਈ ਨਾ ਕੋਈ ਆਪਣਾ ਸਪੋਰਟ, ਕਿਉਂਕਿ ਇਹ ਬੜਾ ਕਾਰਜ ਹੈ ਜੀ।
ਮਤਲਬ ਕਿ ਹਾਈ ਲੈਵਲ ਦਾ ਕਾਰਜ ਹੈ ਜੀ, ਪੂਰੇ ਪੰਜਾਬ ਲੈਵਲ ਦਾ ਕਾਰਜ ਹੋ ਚੁੱਕਿਆ ਜੀ।
ਜਿਹੜੀ ਬੱਚੀਆਂ ਨੂੰ ਆਸ਼ੀਰਵਾਦ ਦੇ ਰੂਪ ਦੇ ਵਿੱਚ ਸਮਾਨ ਵੀ ਦੇਣਾ ਹੈ ਜੀ, ਕੀ ਕੀ ਆਈਟਮਾਂ ਉਹਦੇ ਵਿੱਚ ਹੋਊਗੀਆਂ ਜੀ?
ਹਾਂਜੀ। ਉਸ ਦੇ ਵਿੱਚ ਅਸੀਂ ਬੈੱਡ ਦੇ ਰਹੇ ਜੀ, ਗੱਦੇ ਦੇ ਰਹੇ ਹਾਂ ਜੀ, ਉਸਦੇ ਡਰੈਸਿੰਗ ਟੇਬਲ, ਅਲਮਾਰੀ ਦੇ ਰਹੇ ਹੈ ਜੀ, ਉਸ ਦੇ ਵਿੱਚ ਨਾਲ ਆਪਾਂ ਸੋਫੇ ਦੇ ਰਹੇ ਹਾਂ। ਉਸ ਤੋਂ ਇਲਾਵਾ ਆਪਾਂ ਸੂਟ ਦੇ ਰਹੇ ਜੀ, ਮੇਕਅਪ ਕਿੱਟਾਂ ਤੋਂ ਲੈ ਕੇ, ਪਰਸ ਤੋਂ ਲੈ ਕੇ, ਮੁੰਡੇ ਦੀ ਘੜੀਆਂ ਤੱਕ, ਉਹਨਾਂ ਟੈਚੀ ਬੈਗ ਤੇ ਲੈ ਕੇ ਹਰੇਕ ਚੀਜ਼ ਆਪਾਂ ਨੂੰ ਪ੍ਰੋਵਾਈਡ ਕਰ ਰਹੇ ਜੀ, ਜੋ ਉਹਨੂੰ ਨੀਡ ਹੁੰਦੀ ਹੈ।
ਕਿਸੇ ਤਰ੍ਹਾਂ ਦਾ ਕੋਈ ਹੋਰ ਸ਼ਗਨ ਵਗੈਰਾ ਤਾਂ ਨਹੀਂ ਦਿੱਤਾ ਜਾ ਰਿਹਾ?
ਸ਼ਗਨ ਵੀ ਦੇਖੋ ਜੀ ਦੇਵਾਂਗੇ ਨਾਲ। ਦੇਖੋ ਸਾਡੀ ਭੈਣ ਆ, ਆਪਾਂ ਘਰ ਤੋਂ ਵੀ ਤੌਰ ਤੇ ਸ਼ਗਨ ਤਾਂ ਦੇਣਾ ਪੈਂਦਾ, ਸਾਰਾ ਸਭ ਕੁਝ ਆਪਾਂ ਵਧੀਆ ਰੀਤੀ ਰਿਵਾਜ ਨਾਲ ਆਪਾਂ ਕਰਾਂਗੇ ਜੀ।
ਵਰਮਾ ਜੀ, ਕੀ ਕਹੋਗੇ, ਵੱਡਾ ਉਪਰਾਲਾ ਹੈ ਦੀਪੂ ਜੀ ਵੱਲੋਂ, ਸਮੁੱਚੇ ਇਹਨਾਂ ਦੇ ਜਿੰਨੇ ਵੀ ਦੋਸਤ ਮਿੱਤਰ ਹੈ, ਤੁਹਾਡੇ ਵਰਗੀਆਂ ਸ਼ਖਸੀਅਤਾਂ ਹੈ ਜੀ, ਸੋ ਕਿਵੇਂ ਦੇਖਦੇ ਹੋ ਇਹਨਾਂ ਦੇ ਇਸ ਉਪਰਾਲੇ ਨੂੰ ਜੀ?
ਪਹਿਲਾਂ ਤਾਂ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਰਵੀਰ ਜੀ, ਕਿਉਂਕਿ ਇੱਕ ਛੋਟੇ ਜਿਹੇ ਸੰਦੇਸ਼ 'ਤੇ ਤੁਸੀਂ ਇੱਥੇ ਸਾਡੇ ਪਹੁੰਚੇ ਹੈ ਔਰ ਉਸ ਤੋਂ ਬਾਅਦ ਦੀਪੂ ਬ੍ਰਦਰ ਨੇ ਵੀ ਟਾਈਮ ਕੱਢ ਕੇ ਅੱਜ ਇਹ ਜੋ ਪ੍ਰੈਸ ਵਾਰਤਾ ਸਟਾਰਟ ਕਰੀ ਹੈ, ਉਸ ਦੇ ਪਕਸ਼ ਦੇ ਵਿੱਚ ਮੈਂ ਇੱਕ ਗੱਲ ਕਰਨਾ ਚਾਹੁੰਦਾ ਹਾਂ। ਦੇਖੋ, ਜੋ ਇੱਦਾਂ ਦੇ ਉਪਰਾਲੇ ਹੁੰਦੇ ਆ, ਕਦੇ ਵਿਅਰਥ ਨਹੀਂ ਜਾਂਦੇ ਹੈਗੇ, ਕਿਉਂਕਿ ਇਹ ਸੰਸਾਰ ਦੇ ਵਿੱਚ ਜੋ ਇੱਕ ਧੀ ਕਿਸੇ ਨੇ ਸਮਝ ਲਓ ਕਿ ਜੰਮੀ ਹੈ ਜਾਂ ਕਿਸੇ ਦੇ ਹੋਈ ਹੈ, ਉਹ ਆਪਣੇ ਮਾਂ-ਬਾਪ ਦੀ ਇਹ ਹੁੰਦਾ ਵੀ ਮੇਰੀ ਧੀ ਦਾ ਆਨੰਦ ਕਾਰਜ, ਮੇਰਾ ਘਰ ਦਾ ਬੇਟੀ ਦਾ ਵਿਆਹ ਹੋ ਜਾਵੇ। ਕਿਸੇ ਵੀ ਤਰ੍ਹਾਂ ਜੋ ਵੀ ਉਹਦੀ ਜਾਤ ਹੈ, ਜੋ ਵੀ ਬਰਾਦਰੀ ਹੈ, ਇੱਦਾਂ ਦੇ ਉਪਰਾਲੇ ਕਰਨੇ ਪੰਜਾਬ ਦੇ ਵਿੱਚ ਬਹੁਤ ਘੱਟ ਸੰਸਥਾਵਾਂ ਹੈਗੀਆਂ। ਕਿਉਂਕਿ ਦੀਪੂ ਨੇ, ਸਾਡੇ ਵੀਰ ਨੇ ਇੱਕ ਦੋ ਵਾਰੀ ਪਹਿਲਾਂ ਜ਼ਿਕਰ ਕਰਿਆ ਵੀ ਇੱਦਾਂ ਅਸੀਂ ਕਰਨਾ ਚਾਹੁੰਦੇ ਹਾਂ। ਚਲੋ ਰਲ ਮਿਲ ਕੇ ਸਾਰਾ ਹੋ ਰਿਹਾ ਹੈ। ਔਰ ਇਸ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਟੋਟਲੀ VIP ਜਿਹੜੇ ਸਾਡੇ ਹੈਗੇ ਆ, ਕੋਈ ਵੀ ਨੇੜੇ ਦਾ ਦੂਰ ਦਾ, ਇਸ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰੇ ਗਏ ਹੈ। ਚਾਹੇ ਕਹੀਂ ਸਰਕਾਰੀ ਹੈ, ਕੋਈ ਧਾਰਮਿਕ ਸੰਸਥਾਵਾਂ ਦੇ ਮੁੱਢਲੇ ਹੈਗੇ ਹੈ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ। ਔਰ ਜੋ ਬੰਦਾ ਕਹੇ ਵੀ ਮੈਂ ਇਸ ਸੰਸਥਾ ਦੇ ਨਾਲ ਜੁੜ ਕੇ ਔਰ ਮੈਂ ਇਸ ਸੰਸਥਾ ਦੀ ਮਦਦ ਕਰਨਾ ਚਾਹੁੰਦਾ ਹੈ, ਉਹ ਉਹਨਾਂ ਦਾ welcome ਹੈ। ਕੋਈ ਸਾਨੂੰ ਇਹ ਵੀ ਪੁੱਛ ਸਕਦਾ ਵੀ ਤੁਹਾਡੇ ਕੋਲ ਕਿਆ ਆਇਆ, ਕਿਆ ਗਿਆ, ਸਾਨੂੰ ਕੋਈ ਇਸ ਦਾ ਚੱਕਰ ਨਹੀਂ ਹੈਗਾ, ਕਿਉਂਕਿ ਇੱਦਾਂ ਦੇ ਸੰਸਥਾਵਾਂ ਜਿਹੜੀਆਂ ਹੈਗੀਆਂ ਬਹੁਤ ਘੱਟ ਹੈ। ਬਾਅਦ ਦੇ ਵਿੱਚ ਲੋਕੀ ਕਹਿਣ ਲੱਗ ਜਾਂਦੇ ਆ ਜੀ ਇਹਨੇ ਆਹ ਕਰਤਾ, ਉਹ ਕਰਤਾ, ਪਰ ਇਹ ਖੁੱਲ੍ਹਾ ਹੈ ਕਿ ਨਹੀਂ ਦੀਪੂ ਜੀ?
ਬਿਲਕੁਲ।
ਇਹ ਖੁੱਲ੍ਹਾ ਹੈ, ਕੋਈ ਵੀ ਸਾਨੂੰ ਕਹਿ ਸਕਦਾ ਹੈ, ਦੀਪੂ ਨੂੰ ਕਹਿ ਸਕਦਾ ਵੀ ਆਹ ਕੀ ਹੈ ਹੋ ਰਿਹਾ। ਹਾਂ, ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਕਿ ਜੋ ਕੰਨਿਆ, ਜੋ ਬੱਚੇ ਇਸ ਸ਼ਗਨ ਦੀ ਘੜੀ ਦੇ ਵਿੱਚ ਹਾਜ਼ਰ ਹੋਣਗੇ, ਉਹਨਾਂ ਨੂੰ ਉਹਨਾਂ ਦਾ ਬਣਦਾ ਸੰਸਕਾਰ ਦੇ ਹਿਸਾਬ ਨਾਲ ਜੋ ਵੀ ਹੈਗਾ ਰੀਤੀ ਸੁਭਾਅ, ਚਾਹੇ ਉਹ ਮੁਸਲਮਾਨ ਹੈ, ਚਾਹੇ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਈਸਾਈ ਹੈ, ਉਸੀ ਦੇ ਹਿਸਾਬ ਦੇ ਨਾਲ ਉਹਨਾਂ ਦੇ ਆਨੰਦ ਕਾਰਜ ਵਿਆਹ ਹੋਣੇ ਹੈ, ਨਾ ਕਿ ਇੱਕੋ ਰੀਤੀ ਰਿਵਾਜ ਦੇ ਨਾਲ।
ਨਹੀਂ, ਇਹ ਵੀ ਬਿਲਕੁਲ ਜ਼ਰੂਰੀ ਗੱਲ ਇਹਨਾਂ ਨੇ ਕਹੀ ਹੈ ਵਰਮਾ ਜੀ ਨੇ, ਕਿਉਂਕਿ ਹਰ ਇੱਕ ਦੀ ਆਪਣੀ ਰੀਤੀ ਰਿਵਾਜ ਹੁੰਦੇ ਆ, ਸਿੱਖ ਪਰਿਵਾਰ ਦੇ ਆਨੰਦ ਕਾਰਜ ਹੁੰਦੇ ਆ, ਹਿੰਦੂ ਧੀਆਂ ਭੈਣਾਂ ਦੇ ਜਿਹੜੇ ਉਹਨਾਂ ਦੇ ਫੇਰੇ ਕਰਵਾ ਦਿੰਦੇ ਆ ਜੀ, ਹੈ ਨਾ?
ਹਾਂਜੀ।
ਦੂਜਿਆਂ ਦਾ ਨਿਕਾਹ ਪੜ੍ਹੇ ਜਾਂਦੇ ਆ, ਈਸਾਈਆਂ ਦੇ ਵੀ ਚਲੋ ਉਹ ਹੋਣਗੇ। ਇਹ ਕਿਵੇਂ ਜੇਕਰ ਇਸ ਤਰ੍ਹਾਂ ਦੇ ਕੋਈ ਹੋਰ ਆ ਗਏ, ਬੱਚੀਆਂ ਆ ਗਈਆਂ ਹੋਰ ਧਰਮ ਤੋਂ, ਸਿੱਖ ਤੋਂ ਇਲਾਵਾ, ਹਿੰਦੂ ਤੋਂ ਇਲਾਵਾ, ਕਿਵੇਂ ਉਹਨਾਂ ਦੇ ਮਤਲਬ ਤੁਸੀਂ ਉਹ ਕਰਵਾਓਗੇ ਜੀ ਵਿਆਹ?
ਦੇਖੋ ਜੀ, ਜਿਹੜੇ ਹਾਲੇ ਤੱਕ ਸਾਡੇ ਕੋਲ ਆਏ ਆ, ਉਹ ਆਪਣੇ ਆਨੰਦ ਕਾਰਜ ਤੇ ਹੀ ਸੇਵਾ ਲੱਗੀ ਹੈ ਜੀ, ਕਿ ਵੀ ਆਪਾਂ ਨੇ ਉਹੀ ਕਰਾਉਣੀ ਹੈ। ਉਸ ਤੋਂ ਇਲਾਵਾ ਅਗਰ ਕੋਈ ਫੇਰੇ ਨੂੰ ਕਹਿੰਦਾ ਤਾਂ ਅਸੀਂ ਉਹ ਵੀ ਐਗਰੀ ਹੈ। ਉਸ ਤੋਂ ਇਲਾਵਾ ਅਗਰ ਕੋਈ ਹੋਰ ਜੋੜਾ ਇੱਦਾਂ ਦਾ ਕੋਈ ਆਉਂਦਾ ਤਾਂ ਆਪਾਂ ਹਰ ਪਾਸੇ ਨੂੰ ਐਗਰੀ ਹੈ ਜੀ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਮੈਂ ਵਰਮਾ ਜੀ ਨੇ ਕਿਹਾ ਹੈ, ਕਿਉਂਕਿ ਅਸੀਂ ਬੋਰਡ ਛਾਪੇ ਜੀ, ਦੇਖੋ ਇਹ ਬੜਾ ਕਾਰਜ ਛੋਟਾ ਕਾਰਜ ਨਹੀਂ ਹੈ। ਕੋਈ ਕਿਸੇ ਨੂੰ ਲੱਗੇ ਕਿ ਪੋਲੀਟੀਕਲ ਸਟੰਟ ਹੈ, ਕੋਈ ਕਹੇ ਫਲਾਣਾ ਕੁਛ ਹੈ, ਕੁਛ ਹੈ, ਕਿਉਂਕਿ ਦੇਖੋ ਜੀ ਹਰੇਕ ਪਾਰਟੀ ਦੇ ਨੁਮਾਇੰਦੇ ਆ ਰਹੇ ਹੈ ਜੀ, ਹਰੇਕ ਪੂਰਾ ਪੁਲਿਸ ਪ੍ਰਸ਼ਾਸਨ ਆ ਰਹੇ ਹੈ ਜੀ, ਹਰੇਕ ਬੰਦਾ ਆ ਰਿਹਾ ਹੈ ਜੀ। ਸਾਡੇ ਅੱਜ ਕਈ ਕੋਈ ਕੁਛ ਲੋਕ ਸਾਡੇ ਕੋਲ ਨੈਗੇਟਿਵਿਟੀ ਕਰੀ ਜਾ ਰਹੇ, ਕੋਈ ਕੁਛ ਕਰੀ ਜਾ ਰਹੇ ਜੀ। ਦੇਖੋ ਮੈਂ ਤਾਂ ਇਹ ਗੱਲ ਤੇ ਹੈਰਾਨ ਹਾਂ ਜੀ, ਦੇਖੋ ਇਹਦੇ ਵਿੱਚ ਸਮਾਜ ਸੇਵਾ ਕੰਮ ਹੈ, ਸਾਰਾ ਸਹਿਯੋਗ ਨਾਲ ਕੰਮ ਹੋ ਰਿਹਾ ਜੀ। ਮਤਲਬ ਕਿ ਜਿਵੇਂ ਅੱਜ ਤੁਹਾਨੂੰ ਦੱਸਿਆ ਮੈਂ ਕਿ ਕੋਈ ਪੈਸਾ ਸਾਡੇ ਨਾਲ ਇਕੱਠਾ ਕਰ ਰਿਹਾ, ਕੱਲ੍ਹ ਕੋਈ ਹੋਰ ਨੈਗੇਟਿਵਿਟੀ ਕਰੂਗਾ, ਤਾਂ ਮੈਂ ਸਭ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਹ ਗੱਲਾਂ ਅਗਰ ਤੁਹਾਡੇ ਕੋਲ ਕੁਛ ਨਾ ਕੋਈ ਆਦੀ ਪਹੁੰਚ ਰਹੀ ਹੈ, ਸਾਨੂੰ ਜ਼ਰੂਰ ਕੰਟੈਕਟ ਕਰੋ, ਤੁਹਾਡਾ ਜ਼ਰੂਰ ਸਲਾਹ ਮਸ਼ਵਰਾ ਕਰੋ ਜੀ।
ਮੇਨ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਜੇ ਤੁਹਾਨੂੰ ਵੀ ਕਿਸੇ ਤੋਂ ਪਤਾ ਲੱਗਦਾ ਹੈ ਵੀ ਕੋਈ ਮਾਰਕੀਟ ਦੇ ਵਿੱਚ, ਕੋਈ ਬਾਜ਼ਾਰ ਦੇ ਵਿੱਚ, ਕਿਸੇ ਦੇ ਘਰਾਂ ਦੇ ਵਿੱਚ ਕੋਈ ਪਰਚੀ ਕੱਟਦਾ ਹੈ, ਉਹ ਇਸ ਸੰਸਥਾ ਦੇ ਨਾਲ ਜੁੜਿਆ ਵਾ ਨਹੀਂ ਹੈਗਾ। ਠੀਕ ਹੈ ਦੀਪੂ ਜੀ?
ਹਾਂਜੀ, ਬਿਲਕੁਲ।
ਐਦਾਂ ਦਾ ਕੋਈ ਅਰੇਂਜਮੈਂਟ ਨਹੀਂ ਹੈਗਾ ਵੀ ਦੋ ਪਰਚੀਆਂ ਕਿਸੇ ਨੂੰ ਦੇਤੀਆਂ, ਦੋ ਕਾਪੀਆਂ ਕਿਸੇ ਨੂੰ ਦੇਤੀਆਂ, ਐਦਾਂ ਦਾ ਕੋਈ ਉਹ ਨਹੀਂ ਹੈਗਾ। ਜੇ ਕੋਈ ਫੜਦਾ, ਅਸੀਂ ਫੜ ਲਿਆ, ਉਸ ਦੇ ਪਰਚਾ ਦੇਵਾਂਗੇ ਔਰ ਉਸ ਲਈ ਜੋ ਬੇਲ ਨਹੀਂ ਹੋਣ ਦੇਵਾਂਗੇ, ਉਸ ਨੂੰ ਅੰਦਰ ਕਰਾ ਕੇ ਰੱਖਾਂਗੇ। ਮੈਂ ਤੁਹਾਡੇ ਮਾਧਿਅਮ ਤੇ ਇਹ ਕਹਿਣਾ ਚਾਹੁੰਦਾ ਕਿ ਹਮੇਸ਼ਾ ਹੀ ਜੋ ਕਾਰਜ ਚੰਗੇ ਹੁੰਦੇ ਆ, ਉਹਨਾਂ ਸਹਿਯੋਗ ਕਰੋ।
ਜੇਕਰ ਤੁਹਾਡੇ ਨਾਲ ਕੋਈ ਸਹਿਯੋਗ ਦੇਣਾ ਚਾਹੁੰਦਾ ਹੈ ਤਾਂ ਕਿਵੇਂ ਉਹ ਮਤਲਬ ਤੁਹਾਡੇ ਤੱਕ ਰਾਬਤਾ ਕਰ ਸਕਦਾ ਹੈ ਜੀ?
ਸਰ ਦੇਖੋ ਜੀ, ਜੇ ਕੋਈ ਸਹਿਯੋਗ ਦੇਣਾ ਚਾਹੁੰਦਾ, ਪਰ ਹੁਣ ਸਾਡੇ ਐਡਵਰਟਾਈਜ਼ਮੈਂਟ ਬੋਰਡ ਲੱਗ ਚੁੱਕੇ ਆ ਆਨਲਾਈਨ, ਸਾਡੀ ਇੰਸਟਾ ਤੇ, ਫੇਸਬੁੱਕ ਤੇ ਹਰ ਪਾਸੇ ਐਡਵਰਟਾਈਜ਼ਮੈਂਟ ਹੋ ਰਹੀ ਹੈ ਜੀ। ਜੇ ਕਿਸੇ ਨੂੰ ਕੋਈ ਪੁੱਛੂਗਾ ਵੀ ਤਾਂ ਅੱਜ ਦੇ ਟਾਈਮ ਦੇ ਵਿੱਚ ਸਭ ਨੂੰ ਪਤਾ ਲੱਗ ਚੁੱਕਿਆ ਕਿ ਉਰੇ ਵਿਆਹ ਹੋ ਰਹੇ ਹੈ। ਸਾਡੇ ਕੋਲ ਕਾਫੀ ਬੰਦੇ ਪਹੁੰਚ ਚੁੱਕੇ ਆ, ਹਰੇਕ ਨੇ ਕਿਹਾ ਕਿ ਸਾਨੂੰ ਫਲਾਣੇ ਦੇ, ਉਹਨਾਂ ਦਾ ਪਤਾ ਲੱਗਿਆ, ਅੱਗੇ ਦੀ ਅੱਗੇ ਪਤਾ ਲੱਗੀ ਜਾ ਰਿਹਾ ਜੀ। ਪੂਰਾ ਸਹਿਯੋਗ ਪੂਰੇ ਪੰਜਾਬ ਵਾਸੀਆਂ ਨਾਲ ਹੋ ਰਿਹਾ ਜੀ। ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਜੀ, ਜੇ ਆਪਾਂ ਕੁਛ ਹਿੰਮਤ ਚੱਕੀ ਹੈ ਜੀ, ਦੇਖੋ ਆਪਾਂ, ਮੈਂ ਤੁਹਾਨੂੰ ਪਹਿਲੇ ਦੱਸਿਆ ਮਿਡਲ ਫੈਮਿਲੀ ਚੋਂ ਸਾਰੇ ਭਰਾਵਾਂ ਮੰਗਣਾ ਅਸੀਂ ਵੀ ਮਤਲਬ ਕਿ ਕੰਮ ਕਾਰ ਵਾਲੇ ਨੋਰਮਲ ਕੰਮ ਕਰਦੇ ਆ ਜੀ। ਹੁਣ ਐਡਾ ਸਟੈਪ ਚੱਕਿਆ ਹੈ, ਦੇਖੋ ਪ੍ਰਮਾਤਮਾ ਹਿੰਮਤ ਦਿੱਤੀ ਹੈ ਜੀ, ਤੁਹਾਡੇ ਭਰਾਵਾਂ ਨੇ ਸਾਥ ਦਿੱਤਾ ਜੀ, ਤਾਂ ਇਹ ਕੰਮ ਹੋ ਰਿਹਾ। ਅਗਰ ਇਹ ਪਹਿਲੀ ਵਾਰ ਆਪਾਂ ਕਰ ਰਹੇ, ਅਗਰ ਸਾਡਾ ਪ੍ਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਵਧੀਆ ਤੁਹਾਡੇ ਆਸ਼ੀਰਵਾਦ ਨਾਲ ਹੋ ਚੁੱਕਿਆ, ਤਾਂ ਅੱਗੇ ਨੂੰ ਆਪਾਂ ਹੋਰ ਵੱਧ ਤੋਂ ਵੱਧ ਇੱਦਾਂ ਦਾ ਸਮਾਜ ਸੇਵੀ ਕੰਮ ਕਰਾਂਗੇ। ਕਿਸੇ ਨੂੰ ਕਿਸੇ ਤਰ੍ਹਾਂ ਵੀ ਜਿੱਥੇ ਜ਼ਰੂਰਤ ਹੋਵੇ ਜਾਂ ਜਿੰਨੇ ਜੋਗੇ ਹੈ, ਅਸੀਂ ਉਹਦੀ ਸਹਾਇਤਾ ਕਰਾਂਗੇ।
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ, ਜਿਹੜੀਆਂ ਉਹ ਧੀਆਂ ਏ, ਨਹੀਂ ਉਨੇ ਜੋਗੇ ਹੈ ਮਾਪੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹੂੰਗਾ ਜੀ, ਸਾਡੇ ਕੋਲ ਜਦੋਂ ਫਾਰਮ ਭਰਾਉਣ ਆਏ ਜੀ, ਸਾਡੀ ਭੈਣਾਂ ਆਈਆਂ, ਉਹਦੇ ਮਾਂ-ਬਾਪ ਆਏ ਆ, ਮੈਂ ਤਾਂ ਇਹ ਕਹੂੰਗਾ ਅੱਜ ਦੇ ਟਾਈਮ 'ਚ ਦੁਨੀਆ ਦੇ ਵਿੱਚ ਇੰਨੀ, ਮਤਲਬ ਕਿ ਆਪਾਂ ਜੇ ਕਹਿ ਲਈਏ ਇੰਨੀ ਦੁੱਖ ਦੀ ਘੜੀ ਹੈ, ਕਿਸੇ ਦਾ 16 ਸਾਲ ਦੇ ਭਾਈ ਦੀ ਡੈਥ ਹੋ ਚੁੱਕੀ ਹੈ ਜੀ, ਕਿਸੇ ਦੇ ਮਾਂ-ਬਾਪ ਨਹੀਂ ਸਾਡੀ ਭੈਣ ਦੇ, ਕਿਸੇ ਦੇ ਭਾਈ ਹੈ, ਕਿਸੇ ਦੇ ਮਾਂ ਹੈ, ਬਾਪ ਨਹੀਂ ਹੈ, ਮਤਲਬ ਬਹੁਤ ਬੁਰਾ ਹਾਲ ਹੈ ਜੀ। ਦੇਖਿਆ ਜਾਏ, ਅੱਖਾਂ 'ਚੋਂ ਹੰਝੂ ਆਉਂਦੇ, ਸਾਡੇ ਕੋਲ ਬਹਿ ਕੇ ਉਹ ਪਰਮਾਤਮਾ ਨੂੰ ਅਰਦਾਸ ਕਰਦੇ ਹੈ। ਸਭ ਕਾ ਸਾਨੂੰ ਦੁਆ, ਸਾਨੂੰ ਸੰਤੁਸ਼ਟੀ ਮਿਲਦੀ ਕਿ ਪਰਮਾਤਮਾ ਨੇ ਤੁਹਾਨੂੰ ਭੇਜਿਆ ਹੈ। ਬਾਈ ਇੱਕ ਅਸੀਂ ਜਰੀਆ ਬਣੇ ਹੋਏ ਸਾਰੀ ਚੀਜ਼ਾਂ।
ਲਾਸਟ ਦੇ ਵਿੱਚ ਇੱਕ ਵਾਰ ਡਿਟੇਲ ਥੋੜ੍ਹੀ ਜਿਹੀ ਜ਼ਰੂਰ ਦੱਸ ਦਿਓ ਜੀ।
ਡਿਟੇਲ ਇੱਦਾਂ ਹੈ ਜੀ ਕਿ ਆਉਣ ਵਾਲੀ 22 ਸਤੰਬਰ ਨੂੰ, ਇੱਕ ਗੱਲ ਹੋਰ ਹੈ, ਮੈਨੂੰ ਕਈ ਫੋਨ ਆ ਰਹੇ ਕਿ ਬਾਈ ਜੀ ਅਸੀਂ ਆ ਸਕਦੇ, ਅਸੀਂ ਆ ਸਕਦੇ। ਬਾਈ ਜੀ ਇਹ ਸਰਬ ਸਾਂਝਾ ਪ੍ਰੋਗਰਾਮ ਹੈ, ਜੇ ਮੈਨੂੰ ਕਿਸੇ ਨੂੰ ਇਨਵਾਈਟ ਨਹੀਂ ਕਰ ਹੋ ਪਾ ਰਿਹਾ, ਕਾਰਡ ਨਹੀਂ ਦੇ ਹੋ ਪਾ ਰਿਹਾ, ਤਾਂ ਵੀ ਗੁੱਸਾ ਨਾ ਕਰਿਓ। ਬਹੁਤ ਮਤਲਬ ਕਿ ਉਲਝਿਆ ਪਿਆ ਕੰਮ ਹੈ ਕਿ ਸਮਝ ਨਹੀਂ ਆ ਰਹੀ ਕਿੱਧਰ ਨੂੰ ਕਿਆ ਕਰਨਾ ਹੈ। ਠੀਕ ਹੈ ਜੀ, ਬਸ ਤੁਹਾਡੇ ਹੱਥ ਜੋੜ ਕੇ ਗੁੰਜਾਇਸ਼ ਹੈ ਕਿ ਵੱਧ ਤੇ ਵੱਧ ਪਹੁੰਚੋ। ਇਹ ਖੁੱਲ੍ਹਾ ਸੱਦਾ ਹੈ ਜੀ, ਜਿਹੜਾ ਮਰਜ਼ੀ ਉੱਥੇ ਆ ਸਕਦਾ ਜੀ ਆਸ਼ੀਰਵਾਦ ਦੇਣ ਲਈ।
ਲਾਸਟ ਦੇ ਵਿੱਚ ਇੱਕ ਵਾਰ ਦੱਸ ਦਿਓ ਜੀ, ਡਿਟੇਲ ਦੱਸ ਦਿਓ।
ਡਿਟੇਲ ਹੈ ਜੀ, 22 ਸਤੰਬਰ ਨੂੰ ਹੈ ਜੋ ਕਿ ਆਪਣੇ ਵਿਆਹ ਹੈ ਜੀ, ਠੀਕ ਹੈ ਜੀ, ਰੰਗੀ ਪੈਲੇਸ ਹੈ ਜੀ, 10 ਵਜੇ ਆਨੰਦ ਕਾਰਜ ਹੈ ਜੀ, ਠੀਕ ਹੈ। ਆਪਣੇ ਸ਼ਾਮ ਨੂੰ ਡੋਲੀ ਜੋ 5-6 ਵਜੇ ਅਸੀਂ ਵਿਦਾ ਕਰੂੰਗੇ ਜੀ।
ਠੀਕ ਹੈ ਜੀ।
ਤਾਂ ਮੇਰੇ ਵੀਰਾਂ ਨੇ ਸਾਰਿਆਂ ਨੇ ਟਾਈਮ ਟੂ ਟਾਈਮ ਉੱਥੇ ਆਉਣਾ ਹੈ।
ਲੋਕੇਸ਼ਨ ਦੱਸ ਦਿਓ ਰੰਗੀ ਪੈਲੇਸ ਦੀ।
ਲੋਕੇਸ਼ਨ ਜੋ ਕੁਰਾਲੀ ਮੋਰਿੰਡਾ ਰੋਡ ਹੈ, ਉੱਥੇ ਇੱਕ ਸੈਂਟਰ ਦੇ ਵਿੱਚ ਰੰਗੀ ਪੈਲੇਸ ਪੈਂਦਾ ਹੈ ਜੀ, ਮੋਰਿੰਡੇ ਔਰ ਕੁਰਾਲੀ ਰੋਡ ਦੇ ਵਿੱਚ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਧੰਨਵਾਦ ਜੀ।